ਜਨਮ ਉੱਤੇ ਸੋ/ਗ ਅਤੇ ਮੌਤ ਉੱਤੇ ਖੁਸ਼ੀਆਂ, ਇਹ ਸੁਣ ਕੇ ਤੁਹਾਨੂੰ ਹੈਰਾਨੀ ਜ਼ਰੂਰ ਹੋਵੇਗੀ, ਪਰ ਭਾਰਤ ਦੇ ਇੱਕ ਕਬੀਲੇ ਦੇ ਵਿੱਚ ਇਹ ਸਦੀਆਂ ਪੁਰਾਣੀ ਰਸਮ ਅੱਜ ਵੀ ਜਿਉਂਦੀ ਹੈ। ਸਤੀਆ ਨਾਮਕ ਭਾਈਚਾਰਾ, ਜੋ ਕੁਝ ਪਰਿਵਾਰਾਂ ਤੱਕ ਸੀਮਤ ਹੈ, ਮੌਤ ਨੂੰ ਇੱਕ ਵੱਡਾ ਜਸ਼ਨ ਮੰਨਦਾ ਹੈ, ਕਿਉਂਕਿ ਉਹਨਾਂ ਦੀ ਮਾਨਤਾ ਹੈ ਕਿ ਆਤਮਾ ਸਰੀਰ ਦੀ ਕੈਦ ਤੋਂ ਮੁਕਤ ਹੋ ਜਾਂਦੀ ਹੈ। ਇੱਥੇ ਜਦੋਂ ਕੋਈ ਵਿਅਕਤੀ ਦੁਨੀਆ ਛੱਡ ਜਾਂਦਾ ਹੈ ਤਾਂ ਢੋਲ ਨਗਾੜੇ ਵੱਜਦੇ ਨੇ, ਸੁੱਕੇ ਮੇਵੇ ਵੰਡੇ ਜਾਂਦੇ ਨੇ ਅਤੇ ਪੂਰਾ ਪਿੰਡ ਨੱਚਦਾ ਗਾਉਂਦਾ ਹੈ। ਅੰਤਿਮ ਸੰਸਕਾਰ ਨੂੰ ਉਹ ਖੁਸ਼ੀ ਦਾ ਸਭ ਤੋਂ ਵੱਡਾ ਤਿਉਹਾਰ ਮੰਨਦੇ ਨੇ, ਪਰ ਜਦੋਂ ਜਨਮ ਹੁੰਦਾ ਹੈ ਤਾਂ ਘਰ ਵਿੱਚ ਚੁੱਪੀ, ਸੋ/ਗ ਅਤੇ ਉਦਾਸੀ ਛਾ ਜਾਂਦੀ ਹੈ, ਕਿਉਂਕਿ ਉਹ ਜੀਵਨ ਨੂੰ ਦੁੱਖਾਂ ਭਰੀ ਯਾਤਰਾ ਮੰਨਦੇ ਨੇ, ਜਿੱਥੇ ਆਤਮਾ ਨੂੰ ਇੱਕ ਵਾਰ ਫਿਰ ਸਜ਼ਾਵਾਂ ਦੀ ਦੁਨੀਆ ਵਿੱਚ ਭੇਜ ਦਿੱਤਾ ਜਾਂਦਾ ਹੈ। ਇਹ ਪਰੰਪਰਾ ਹੈਰਾਨੀਜਨਕ ਹੋ ਸਕਦੀ ਹੈ, ਪਰ ਇਹ ਸਾਨੂੰ ਇੱਕ ਡੂੰਘਾ ਸਵਾਲ ਵੀ ਪੁੱਛਦੀ ਹੈ, ਅਸਲ ਵਿੱਚ ਖੁਸ਼ੀ ਕੀ ਹੁੰਦੀ ਹੈ, ਜਨਮ ਜਾਂ ਮੁਕਤੀ? ਇਸ ਰਸਮ ਦੀ ਇੱਕ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੀ ਇਹ ਮਾਮਲਾ ਚਰਚਾ ਦੇ ਵਿੱਚ ਆਇਆ, ਜਿਸ ਨੂੰ ਦੇਖ ਕੇ ਹਰ ਕੋਈ ਹੱਕਾ ਬੱਕਾ ਰਹਿ ਗਿਆ। ਜਨਮ ਉੱਤੇ ਸੋ/ਗ ਅਤੇ ਮੌਤ ਉੱਤੇ ਖੁਸ਼ੀਆਂ, ਇਹ ਸੁਣ ਕੇ ਤੁਹਾਨੂੰ ਹੈਰਾਨੀ ਜ਼ਰੂਰ ਹੋਵੇਗੀ, ਪਰ ਭਾਰਤ ਦੇ ਇੱਕ ਕਬੀਲੇ ਦੇ ਵਿੱਚ ਇਹ ਸਦੀਆਂ ਪੁਰਾਣੀ ਰਸਮ ਅੱਜ ਵੀ ਜਿਉਂਦੀ ਹੈ। ਸਤੀਆ ਨਾਮਕ ਭਾਈਚਾਰਾ, ਜੋ ਕੁਝ ਪਰਿਵਾਰਾਂ ਤੱਕ ਸੀਮਤ ਹੈ, ਮੌਤ ਨੂੰ ਇੱਕ ਵੱਡਾ ਜਸ਼ਨ ਮੰਨਦਾ ਹੈ, ਕਿਉਂਕਿ ਉਹਨਾਂ ਦੀ ਮਾਨਤਾ ਹੈ ਕਿ ਆਤਮਾ ਸਰੀਰ ਦੀ ਕੈਦ ਤੋਂ ਮੁਕਤ ਹੋ ਜਾਂਦੀ ਹੈ। ਇੱਥੇ ਜਦੋਂ ਕੋਈ ਵਿਅਕਤੀ ਦੁਨੀਆ ਛੱਡ ਜਾਂਦਾ ਹੈ ਤਾਂ ਢੋਲ ਨਗਾੜੇ ਵੱਜਦੇ ਨੇ, ਸੁੱਕੇ ਮੇਵੇ ਵੰਡੇ ਜਾਂਦੇ ਨੇ ਅਤੇ ਪੂਰਾ ਪਿੰਡ ਨੱਚਦਾ ਗਾਉਂਦਾ ਹੈ। ਅੰਤਿਮ ਸੰਸਕਾਰ ਨੂੰ ਉਹ ਖੁਸ਼ੀ ਦਾ ਸਭ ਤੋਂ ਵੱਡਾ ਤਿਉਹਾਰ ਮੰਨਦੇ ਨੇ, ਪਰ ਜਦੋਂ ਜਨਮ ਹੁੰਦਾ ਹੈ ਤਾਂ ਘਰ ਵਿੱਚ ਚੁੱਪੀ, ਸੋ/ਗ ਅਤੇ ਉਦਾਸੀ ਛਾ ਜਾਂਦੀ ਹੈ, ਕਿਉਂਕਿ ਉਹ ਜੀਵਨ ਨੂੰ ਦੁੱਖਾਂ ਭਰੀ ਯਾਤਰਾ ਮੰਨਦੇ ਨੇ, ਜਿੱਥੇ ਆਤਮਾ ਨੂੰ ਇੱਕ ਵਾਰ ਫਿਰ ਸਜ਼ਾਵਾਂ ਦੀ ਦੁਨੀਆ ਵਿੱਚ ਭੇਜ ਦਿੱਤਾ ਜਾਂਦਾ ਹੈ। ਇਹ ਪਰੰਪਰਾ ਹੈਰਾਨੀਜਨਕ ਹੋ ਸਕਦੀ ਹੈ, ਪਰ ਇਹ ਸਾਨੂੰ ਇੱਕ ਡੂੰਘਾ ਸਵਾਲ ਵੀ ਪੁੱਛਦੀ ਹੈ, ਅਸਲ ਵਿੱਚ ਖੁਸ਼ੀ ਕੀ ਹੁੰਦੀ ਹੈ, ਜਨਮ ਜਾਂ ਮੁਕਤੀ? ਇਸ ਰਸਮ ਦੀ ਇੱਕ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੀ ਇਹ ਮਾਮਲਾ ਚਰਚਾ ਦੇ ਵਿੱਚ ਆਇਆ, ਜਿਸ ਨੂੰ ਦੇਖ ਕੇ ਹਰ ਕੋਈ ਹੱਕਾ ਬੱਕਾ ਰਹਿ ਗਿਆ। ਜਨਮ ਉੱਤੇ ਸੋ/ਗ ਅਤੇ ਮੌਤ ਉੱਤੇ ਖੁਸ਼ੀਆਂ, ਇਹ ਸੁਣ ਕੇ ਤੁਹਾਨੂੰ ਹੈਰਾਨੀ ਜ਼ਰੂਰ ਹੋਵੇਗੀ, ਪਰ ਭਾਰਤ ਦੇ ਇੱਕ ਕਬੀਲੇ ਦੇ ਵਿੱਚ ਇਹ ਸਦੀਆਂ ਪੁਰਾਣੀ ਰਸਮ ਅੱਜ ਵੀ ਜਿਉਂਦੀ ਹੈ। ਸਤੀਆ ਨਾਮਕ ਭਾਈਚਾਰਾ, ਜੋ ਕੁਝ ਪਰਿਵਾਰਾਂ ਤੱਕ ਸੀਮਤ ਹੈ, ਮੌਤ ਨੂੰ ਇੱਕ ਵੱਡਾ ਜਸ਼ਨ ਮੰਨਦਾ ਹੈ, ਕਿਉਂਕਿ ਉਹਨਾਂ ਦੀ ਮਾਨਤਾ ਹੈ ਕਿ ਆਤਮਾ ਸਰੀਰ ਦੀ ਕੈਦ ਤੋਂ ਮੁਕਤ ਹੋ ਜਾਂਦੀ ਹੈ। ਇੱਥੇ ਜਦੋਂ ਕੋਈ ਵਿਅਕਤੀ ਦੁਨੀਆ ਛੱਡ ਜਾਂਦਾ ਹੈ ਤਾਂ ਢੋਲ ਨਗਾੜੇ ਵੱਜਦੇ ਨੇ, ਸੁੱਕੇ ਮੇਵੇ ਵੰਡੇ ਜਾਂਦੇ ਨੇ ਅਤੇ ਪੂਰਾ ਪਿੰਡ ਨੱਚਦਾ ਗਾਉਂਦਾ ਹੈ। ਅੰਤਿਮ ਸੰਸਕਾਰ ਨੂੰ ਉਹ ਖੁਸ਼ੀ ਦਾ ਸਭ ਤੋਂ ਵੱਡਾ ਤਿਉਹਾਰ ਮੰਨਦੇ ਨੇ, ਪਰ ਜਦੋਂ ਜਨਮ ਹੁੰਦਾ ਹੈ ਤਾਂ ਘਰ ਵਿੱਚ ਚੁੱਪੀ, ਸੋ/ਗ ਅਤੇ ਉਦਾਸੀ ਛਾ ਜਾਂਦੀ ਹੈ, ਕਿਉਂਕਿ ਉਹ ਜੀਵਨ ਨੂੰ ਦੁੱਖਾਂ ਭਰੀ ਯਾਤਰਾ ਮੰਨਦੇ ਨੇ, ਜਿੱਥੇ ਆਤਮਾ ਨੂੰ ਇੱਕ ਵਾਰ ਫਿਰ ਸਜ਼ਾਵਾਂ ਦੀ ਦੁਨੀਆ ਵਿੱਚ ਭੇਜ ਦਿੱਤਾ ਜਾਂਦਾ ਹੈ। ਇਹ ਪਰੰਪਰਾ ਹੈਰਾਨੀਜਨਕ ਹੋ ਸਕਦੀ ਹੈ, ਪਰ ਇਹ ਸਾਨੂੰ ਇੱਕ ਡੂੰਘਾ ਸਵਾਲ ਵੀ ਪੁੱਛਦੀ ਹੈ, ਅਸਲ ਵਿੱਚ ਖੁਸ਼ੀ ਕੀ ਹੁੰਦੀ ਹੈ, ਜਨਮ ਜਾਂ ਮੁਕਤੀ? ਇਸ ਰਸਮ ਦੀ ਇੱਕ ਵੀਡੀਓ ਦੇ ਵਾਇਰਲ ਹੋਣ ਤੋਂ ਬਾਅਦ ਹੀ ਇਹ ਮਾਮਲਾ ਚਰਚਾ ਦੇ ਵਿੱਚ ਆਇਆ, ਜਿਸ ਨੂੰ ਦੇਖ ਕੇ ਹਰ ਕੋਈ ਹੱਕਾ ਬੱਕਾ ਰਹਿ ਗਿਆ।